ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਇੱਕ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਹੈ। ਬਿਲਕੁਲ ਤਾਜ਼ੀ ਸੂਈ ਆ। ਥੱਲਿਓਂ ਆਪਾਂ ਦੇਖ ਸਕਦੇ ਗਾਵਾਂ ਵਾਂਗੂ ਤਿਆਰ ਹੋਈ ਆ। ਥੱਲਿਓਂ ਬੜੀ ਚੰਗੀ ਬਣੀ ਆ ਤੇ ਉਹ ਮਗਰ ਕੱਟੀ ਆ ਇਹਦੇ, ਕੱਲ ਦੀ ਸੂਈ ਆ, ਰਾਤ ਦੀ ਰਾਤ ਰਾਤ ਦੀ ਸੂਈ ਤੇ ਆ ਦੇਖ ਸਕਦੇ ਤਾਜ਼ਾ।
ਰਾਤੀ ਸੂਈ ਆਈ ਪੰਜ ਵਜੇ। ਜੇਰ ਜੂਰ ਦੀ ਪ੍ਰੋਪਰ ਵੀਡੀਓ ਸਾਰਾ ਕੁਝ।
ਠੀਕ ਹੈ ਜੀ। ਤੇ ਅਜੇ ਪੁੜੇ ਵੀ ਇਹਦੇ ਉਤਰਾ ਹੀ ਆ ਤੇ ਸੋਹਣੀ ਮੱਝ ਆ ਜਿਹੜੀ ਨੀਲੀ ਰਾਵੀ ਦੀ, ਸਾਰੀਆਂ ਨਿਸ਼ਾਨੀਆਂ ਜਿਹੜੀਆਂ ਪੂਰੀਆਂ। ਬਾਰਡਰ ਏਰੀਆ ਦੀ ਜਿਹੜੀ ਕਹਿੰਦੇ ਵੀ ਇੱਥੋਂ ਲਈ ਆ ਆਪ ਵੀ, ਚਲੋ ਬਾਰਡਰ ਏਰੀਆ ਹੀ ਹੈ ਸਾਰਾ, ਨਾਲ ਹੀ ਤੇ ਦਰਿਆ ਦਾ ਬੰਨ੍ਹ ਆ। ਤੇ ਬਾਕੀ ਇਹ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ ਤੇ ਗਾਂ ਵੀ ਆਪਣੀ ਚਵਾਈ ਕਰਕੇ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਯਾਤਰਾ ਕਰ ਆਏ ਜੀ ਫਿਰ?
ਹਾਂਜੀ ਹਾਂਜੀ, ਹੋ ਗਈ ਹੋ ਗਈ ਜੀ, ਵਧੀਆ ਵਧੀਆ ਹੋ ਗਈ ਜੀ ਭਾਜੀ।
ਠੀਕ ਹੈ। ਕਿੱਥੇ ਗਏ? ਯੂਪੀ ਗਏ ਸੀ?
ਹਾਂਜੀ ਹਾਂਜੀ, ਮੇਰਠ ਗਏ ਹੈ ਜੀ।
ਮੇਰਠ ਗਏ ਆ, ਦਰਸ਼ਨ ਮੇਲੇ ਕਰਨੇ ਗਏ ਸੀ ਹਨਾ?
ਹਾਂਜੀ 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 ਭਾਜੀ।
ਚਲੋ ਜਾਣਾ ਚਾਹੀਦਾ ਵਾ, ਕੰਮ ਕਾਰ ਤੇ ਚਲੋ ਇਦਾਂ ਚੱਲਦੇ ਹੀ ਰਹਿਣੇ ਚਾਹੀਦੇ।
ਹਾਂਜੀ ਹਾਂਜੀ ਹਾਂਜੀ, ਕੱਲ੍ਹ ਆਏ।
ਸਾਰਾ ਪਰਿਵਾਰ ਹੀ ਗਏ ਫਿਰ, ਸਾਰੀ ਫੈਮਿਲੀ?
ਹਾਂਜੀ ਹਾਂਜੀ, ਸਾਰੇ ਸਾਰੇ ਗਏ ਜੀ, ਰਿਸ਼ਤੇਦਾਰ ਵੀ ਆਪਣੇ ਗਏ, ਗੱਡੀ ਖੜੀ ਆਪਣੀ।
ਠੀਕ। ਅੱਛਾ, ਗੱਡੀ ਆਪਣੀ ਖੜੀ ਸੀ।
ਹਾਂਜੀ ਹਾਂਜੀ।
ਠੀਕ ਹੈ, ਚਲੋ ਇਤਨਾ ਜਾਣਾ ਚਾਹੀਦਾ ਵਾ।
ਤੇ ਕੱਲ੍ਹ ਹੀ ਤਿੰਨ ਕੁ ਵਜੇ ਆਏ ਆ ਤੇ ਤੜਕੇ ਦੇ ਮੁੜ ਕੇ। ਹਾਂਜੀ ਕੱਲ੍ਹ।
ਤੇ ਫਿਰ ਆਣ ਕੇ ਦੋ ਪਸ਼ੂ ਫਿਰ ਲਏ ਹਨਾ?
ਹਾਂਜੀ ਹਾਂਜੀ, ਕੱਲ੍ਹ ਸ਼ਾਮੀ ਲਏ ਜੇ।
ਠੀਕ ਹੈ।
ਸ਼ਾਮਾਂ ਨੂੰ ਤੁਹਾਨੂੰ ਪਤਾ ਨੀਂਦਰਾ ਹੀ ਹੋਇਆ ਸੀ ਤੇ ਸ਼ਾਮਾਂ ਨੂੰ ਉੱਠਿਆ ਜਾਣਾ ਸੀ।
ਹਾਂਜੀ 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 ਹਾਂਜੀ। ਤੇ ਆਹ ਸ਼ੁਰੂਆਤ ਫਿਰ ਆਹ ਨੀਲੀ ਦੀ ਮੱਝ ਤੋਂ ਹੀ ਕਰ ਲਈ ਆਪਾਂ। ਤਾਜੀ ਸੂਈ ਆ ਹਨਾ?
ਇਹ ਤੋਂ ਕਰ ਰਾਤੀ ਸੂਈ, ਆਪਣੇ ਘਰ ਸੂਈ ਭਾਜੀ।
ਤੇ ਮਗਰ ਇਹਦੇ ਕੱਟੀ ਆ ਗਈ ਆ।
ਹਾਂਜੀ, ਤਿੰਨ ਕੁ ਵਜੇ ਭਾਜੀ ਸੂਈ ਜੇ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਹਾਂਜੀ। ਦੁੱਧ ਭਾਜੀ ਨੇ ਪਿਛਲੇ ਸੂਏ ਆਂਦੇ ਤੇਰਾਂ ਚੌਦਾਂ ਕਿਲੋ ਦਿੱਤਾ, ਐਰਕਾਂ ਵੀ ਇੰਨਾ ਦਊਗੀ, ਚੌਦਾਂ ਪੰਦਰਾਂ ਕਿਲੋ ਦਊਗੀ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਆਪਣੇ ਏਰੀਏ 'ਚ ਲਈ ਆ, ਬਾਰਡਰ ਦੇ ਕੰਢੇ ਤੋਂ ਲਈ ਆ। ਉਹਨਾਂ ਕੋਲ ਸਾਰੀਆਂ ਨੀਲੀ ਦੀਆਂ ਹੀ ਆ, ਜਿੰਨੀਆਂ ਵੀ ਭਾਜੀ ਸਾਰੀਆਂ ਹੀ।
ਠੀਕ ਹੈ ਜੀ, ਠੀਕ ਹੈ ਜੀ। ਨੀਲੀ ਤੇ ਰਵਾ ਹੀ ਆ।
ਸਿੰਘ ਵੇਖੋ,
ਹਾਂ ਦੇਖ ਸਕਦੇ ਜੀ। ਬਾਕੀ ਸੋਹਣੀ ਬੜੀ ਆ ਝੋਟੀ ਉਸ ਤਰ੍ਹਾਂ ਵਾਲੀ। ਹਾਂ ਦੇਖ ਸਕਦੇ ਜੀ, ਫੱਬਦੀ ਆ ਝੋਟੀ ਉਸ ਤਰ੍ਹਾਂ, ਇਹ ਵੀ ਤਾਜੀ ਸੂਈ ਆ ਤੇ ਬਹੁਤੀ ਕੋਈ ਏਡੀ ਲੱਪੇ 'ਚ ਵੀ ਨਹੀਂ ਆ।
ਦੂਜਾ ਸੂਆ ਭਾਜੀ ਸੂਈ ਜੀ।
ਲੈ ਠੀਕ ਹੈ ਜੀ, ਲੈ ਬਾਕੀ ਅਗਲੇ ਪਿਛਲੇ ਥਾਣੇ ਦੇ ਇੱਕੋ ਜਿਹੀ ਆ। ਬਾਕੀ ਚੰਗੇ ਖੁੱਲੇ ਹਵਾਨੇ ਦੀ ਮਾਲਕ ਆ। ਕੋਈ ਸੇਵਾ ਵਾਲਾ ਕੋਈ ਵੀਰ ਲੈ ਗਿਆ, ਦੁੱਧ ਨੇ ਸਾਰਾ ਸਿਆਲ ਜਿਹੜਾ ਚੰਗਾ ਭਰੀ ਜਾਣਾ।
ਬੋਡੀ
ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਦੇ ਦਈਏ ਭਾਜੀ ਇੱਕ ਪੰਦਰਾਂ ਦੀ, ਇੱਕ ਪੰਦਰਾਂ ਦੀ ਦੇ ਦਈਏ।
ਹਾਂਜੀ, ਇੱਕ ਪੰਦਰਾਂ ਦੀ ਕੀ ਕਰ ਦਈਏ ਮਾਨਤਾਨ?
ਹਾਂਜੀ, ਪੰਜ ਛੱਡ ਦਈਏ।
ਇੱਕ ਦਸ ਦੀ, ਦੋ ਕੁ ਹਜ਼ਾਰ ਹੋਰ ਛੱਡ ਦਿਓ।
ਹਾਂਜੀ, ਜਿਹੜੀ ਦੇਣੀ ਭਾਜੀ ਇੱਕ ਪੰਜ ਦੀ ਦੇ ਦਾਂਗੇ।
ਅੱਛਾ, ਇੱਕ ਲੱਖ ਤੇ ਪੰਜ ਹਜ਼ਾਰ ਦੀ।
ਦੋ ਹਜ਼ਾਰ ਰੁਪਇਆ ਹੋਰ ਛੋੜੇ, ਇੱਕ ਲੱਖ ਤਿੰਨ ਹਜ਼ਾਰ ਦੀ ਦੇ ਦਾਂਗੇ।
ਚਲੋ ਬਾਕੀ
ਚਲੋ ਬਾਕੀ ਖੁੱਲਾ ਮਾਨਤਾਨ ਕਰ ਦਾਂਗੇ, ਵੀਰ ਭਰਾ ਫੋਨ ਲਾਵੇ।
ਮੌਕੇ ਤੇ ਉਨੀ ਇੱਕੀ ਮਾਨਤਾਨ ਹੋ ਜਾਊਗਾ, ਖੁੱਲ੍ਹਾ ਮਾਨਤਾਨ ਹੋ ਜਾਊਗਾ ਮੌਕੇ ਤੇ, ਕੋਈ ਵੀਰ ਫੋਨ ਲਾਵੇ। ਤੇ ਬਾਕੀ ਮਗਰ ਕੱਟੀ ਵੀ ਚੰਗੀ, ਕੱਟੀ ਵੀ ਸਾਂਭਣ ਵਾਲੀ ਹੈ ਮਗਰ, ਜੇ ਕੋਈ ਸਾਂਭ ਵਾਲਾ ਕੋਈ ਵੀਰ ਖੜੇ।
ਕੱਟੀ ਵੇਖੋ, ਟੀਕੇ ਦੀ ਕੱਟੀ ਜੇ।
ਤੇ ਹੁਣ ਇੱਕ ਆ ਗਾਂ ਵਾ, ਗਾਂ ਦੀ ਸਾਂਭ ਥੋੜ੍ਹੀ ਘੱਟ ਹੀ ਹੋਈ ਆ, ਸੂਈ ਆ ਵੀ ਤਾਜ਼ੀ ਆ। ਬੱਚਾ ਜਿਹਦਾ ਮਗਰ ਕੀ ਜੇ ਮਗਰ ਇਹਦੇ?
ਅਜੇ ਬੱਚਾ ਬੱਚਾ ਤਾਂ
ਬੱਚਾ ਜੇ ਪਰਸੋਂ ਸੂਈ ਜੇ।
ਪਰਸੋਂ ਦੀ ਸੂਈ, ਨਾੜੂ ਜਿਹੜਾ ਨਾਲ ਹੀ। ਤੇ ਇਹਦੇ ਕੋਲ ਤਾਂ ਜੇ ਬੋਲਾ ਹੀ ਹੋਣਾ। ਤੇ ਕਿੰਨਾ ਕੁ?
ਹਾਂਜੀ ਹਾਂਜੀ, ਬੋਲਾ ਨਾ ਜੀ ਹੁਣ ਅੱਠ ਨੌ ਕਿਲੋ ਹੋਣਾ ਭਾਜੀ।
ਅੱਠ ਨੌ ਲੀਟਰ ਹੈਗਾ। ਇਹ ਕਿੰਨਾ ਕਰੀ ਜਾਊਗੀ?
ਚਲੋ ਦੇਈ ਜਾਊਗੀ ਜੇ ਬਾਰਾਂ ਬਾਰਾਂ ਕਿਲੋ ਦੇਈ ਜਾਊਗੀ ਦੁੱਧ।
ਠੀਕ ਹੈ। ਥਣ ਥੁਣ ਓਕੇ ਜੇ ਸਾਰੇ?
ਥਣ ਆਹ ਥਣ ਆਉਂਦਾ ਆ, ਅੱਧਾ ਆਉਂਦਾ, ਪਰ ਆਪਾਂ ਤਿਲੜਾ ਕਰਕੇ ਦੇਣੀ ਆ।
ਅੱਛਾ,
ਘਰ ਆਉਂਦੀ ਆ ਤੁਹਾਨੂੰ ਵਿਖਾ ਦਿੰਦੇ ਇੱਕ ਮਿੰਟ,
ਕਾਰਡ ਤੋਂ ਆ ਵਿਖਾ ਦਿੰਦਾ ਨਾ।
ਮਤਲਬ ਸਰ ਚੱਲਦਾ ਵਾ ਕਿ?
ਹਾਂਜੀ ਹਾਂਜੀ,
ਇੱਕ ਮਿੰਟ ਵਿਖਾ ਦਿੰਦੇ ਤੁਹਾਨੂੰ।
ਚਲੋ ਦਿਖਾਈ ਦਿਓ, ਦਿਖਾਈ।
ਆਉਂਦਾ ਆ, ਅੱਧਾ ਥਣ ਆਉਂਦਾ ਜੇ,
ਇਹ ਪਸਮੀ ਨਹੀਂ ਆ ਤਰ੍ਹਾਂ। ਚਲੋ
ਪਸਮਾ ਕੇ ਜ਼ਿਆਦਾ
ਬਸ ਮਹੀਨੇ ਨਾ ਲਾ ਲਈ ਬੱਚਾ ਜਾ ਲੈ ਲੈ ਬੱਚਾ ਲਾ।
ਹਾਂਜੀ ਹਾਂਜੀ, ਦਿਖਾ ਦੋ, ਕੋਈ ਨਹੀਂ ਲਾ ਲਓ। ਹਾਂ, ਹੁਣ ਇਹਦਾ ਚਵਾ ਦੇਖ ਸਕਦੇ, ਬਾਕੀ ਥਣਾਂ ਦਾ ਵੀ ਦਿਖਾ ਦਿਆ। ਦੇਖ ਸਕਦੇ ਬਿਲਕੁਲ ਮੋਟੀ ਧਾਰ ਆ।
ਉਹ ਆਪਾਂ ਤਿਲੜਾ ਹੀ ਕਰਕੇ ਦੇਣੀ ਆ ਭਾਜੀ।
ਸਰ ਉਹ ਤਰ੍ਹਾਂ ਮਤਲਬ ਇਹ ਆ ਵੀ ਚੱਲਦਾ ਵਾ, ਬੰਦ ਨਹੀਂ ਆ ਧਾਰਾਂ, ਪਰ ਦੋ ਚਾਰ ਹੀ ਦੋ
ਆਹ ਵੇਖੋ ਧਾਰਾਂ ਆਉਂਦੀਆਂ,
ਹਾਂਜੀ ਹਾਂਜੀ,
ਚਾਰ ਹੀ ਆਉਂਦੀਆਂ ਵਾ।
ਟੀਕੇ ਟੂਕੇ ਲਾਏ ਨਾ ਤੇ ਪਰ ਆਪਾਂ ਤਲਣਾ ਨਹੀਂ ਲੈਣੀ ਹੈ ਜੀ, ਮੁੱਲ
ਤਿੱਲੜੀ ਤੋਰੋ।
ਆਪਾਂ ਤਿਲੜਾ ਕਰਕੇ ਦੇਣੀ ਆ।
ਕੰਮ ਸੀ ਲੈਣੀ।
ਆ ਫੜੇ ਤੋਰ
ਹਾਂਜੀ, ਇਹ ਆ ਵੀ ਚਲੋ ਸਾਰਾ ਸਿਆਲ ਇਹਨੇ ਘਰ ਦਾ ਵਧੀਆ ਸਾਰੀ ਜਾਣਾ ਵਾ।
ਭਾਜੀ, ਖੁੱਲਾ ਦੁੱਧ ਦੇਣਾ ਤੇ ਦਸ ਗਿਆਰਾਂ ਕਿਲੋ
ਕੋਈ ਚਾਂ ਸਾਹ ਵਾਲਾ ਕੋਈ ਵੀਰ ਲੈ ਗਿਆ, ਇਹਨੇ ਰਾਜੀ ਵੀ ਹੋ ਜਾਣਾ ਵਾ ਤੇ ਦੁੱਧ ਵੀ ਚੰਗਾ ਭਰੀ ਜਾਣਾ।
ਇਹ ਦੂਜਾ ਸੂਆ ਬੈਠ ਭਾਜੀ, ਬੋਦੀ ਵਾਲੀ ਵੱਛੀ ਆ
ਬਾਕੀ ਅਜੇ ਪੁਰਾਣੀ ਨਹੀਂ ਆ, ਨਵੀਆਂ ਚ ਹੀ ਆ, ਪਰ ਇਹ ਆ ਵੀ ਸਾਂਭੀ ਘੱਟ ਆ।
ਹੈ ਤੇ ਜਵਾਰੀ ਨਸਲ ਦੀ, ਪਰ ਸਾਂਭੀ ਘੱਟ ਹੈ। ਹਾਂਜੀ ਹਾਂਜੀ,
ਬਾਕੀ ਥਣਾਂ ਦੀ ਧਾਰ ਜਿਹੜੀ ਚੰਗੀ ਆ।
ਤਿੰਨਾਂ ਦੀ ਧਾਰ ਤੇ ਐ ਪੂਰੀ ਰੋਂ ਵਰਗੀ ਪੋਲੀ ਧਾਰ ਹੈ ਨਾ।
ਆਜੋ ਲੈ ਆਓ ਜੀ। ਹਾਂ, ਦੇਖ ਸਕਦੇ ਜੀ ਥਾਣੇ ਨੂੰ। ਤੇ ਬਾਕੀ ਫਿਰ ਇਹਦਾ ਮੁੱਲ ਵੀਰ ਜੀ
ਮੁੱਲ ਦੇ ਦਈਏ ਭਾਜੀ ਬੱਤੀ ਹਜ਼ਾਰ ਦੀ,
ਕਰ ਦਈਏ ਮਾਨਤਾ ਨਾ, ਬੱਤੀ ਜ਼ਿਆਦਾ ਹੋ ਜਾਣਾ ਜੀ।
ਤੀਹ ਦੇ ਦਈਏ।
ਸਤਾਈ ਹਜ਼ਾਰ ਦੀ ਦੇ ਦਈਏ।
ਚਲੋ ਹੋਰ ਦੋ ਹਜ਼ਾਰ ਛੋੜ, ਪੰਜੀ ਹਜ਼ਾਰ ਦੀ ਭਾਜੀ ਦੇਣੀ ਆ ਬਸ।
ਅੱਛਾ, ਪੰਜੀ ਹਜ਼ਾਰ ਦੀ ਦੇ ਦੇਣੀ।
ਇਹ ਚ ਥੋੜਾ ਬਹੁਤਾ ਛੋੜ ਛੱਪਾ ਹੀ ਹੋਣਾ ਜੀ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਲੈ ਜੇ, ਹਨਾ।
ਹਾਂਜੀ ਹਾਂਜੀ, ਆ ਤਸੱਲੀ ਕਰਕੇ ਖੜੇ ਜੀ।
ਆਪਣੀ ਇਹ ਆ ਵੀ ਹੈਗੀ ਬਿਲਕੁਲ ਤਾਜ਼ੀ ਸੂਈ ਆ ਜੇ, ਇਹਨੇ ਦੁੱਧੋਂ ਵੱਧ ਜਾਣਾ ਵਾ।
ਤਾਰੀ ਸਹੀ। ਹਾਂਜੀ ਹਾਂਜੀ,
ਭਾਜੀ। ਲੱਪੇ ਜੇ ਨਹੀਂ ਇਹੋ ਦੁੱਧ ਚੱਲਦਾ ਪੰਦਰਾਂ ਕਿਲੋ ਵੀ ਆਂਦੀ, ਲੱਪੇ ਜੇ ਥੋੜੀ ਜਿਹੀ
ਹਾਂਜੀ ਹਾਂਜੀ।
ਸਾਂਭੀ ਘੱਟ ਆ ਭਾਜੀ ਇਹਨਾਂ।
ਨਹੀਂ ਨਹੀਂ ਜੀ।
ਤੇ ਬਾਕੀ ਇੱਥੇ ਆਓ, ਆਪਣੀਆਂ ਵੇਚ ਚਾਖ ਕੇ ਚਵਾਈ ਕਰਕੇ ਤੇ ਪਾਸ ਕਰਕੇ ਖੜੋ ਜੀ।